ਲੋਕ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਨੇ। ਜਿਨ੍ਹਾਂ ਚੋਣਾਂ ਦੇ ਨਤੀਜਿਆਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਜਿਸ ਤਰੀਕ ਦਾ, ਜਿਸ ਦਿਨ ਦਾ ਇੰਤਜ਼ਾਰ ਸੀ, ਉਹ ਲੰਘੇ ਕੱਲ੍ਹ ਆ ਗਿਆ ਔਰ ਨਤੀਜੇ ਆਉਣ ਤੋਂ ਬਾਅਦ ਵਿਵਾਦ ਇੱਕ ਵੱਖਰਾ ਸ਼ੁਰੂ ਹੋ ਗਿਆ। ਹੁਣ ਵਿਵਾਦ ਇਹ ਹੈ ਕਿ ਕੀ ਹੁਣ ਹੌਲੀ-ਹੌਲੀ ਬੀਜੇਪੀ ਦਾ ਗ੍ਰਾਫ ਹੇਠਾਂ ਵੱਲ ਨੂੰ ਜਾਂਦਾ ਪਿਆ, ਕਿ ਹੌਲੀ-ਹੌਲੀ ਮੋਦੀ ਸਰਕਾਰ ਹੁਣ ਸਮਾਪਤੀ ਵੱਲ ਜਾਂਦੀ ਪਈ ਹੈ, ਖਾਤਮੇ ਵੱਲ ਜਾਂਦੀ ਪਈ ਹੈ। ਬੜੇ ਸਾਰੇ ਸਵਾਲੀਆ ਚਿੰਨ੍ਹ ਇੱਥੇ ਇਹੋ ਜਿਹੇ ਬਿਆਨਾਂ ਦੇ ਉੱਤੇ ਉੱਭਰਦੇ ਨਜ਼ਰ ਆ ਰਹੇ ਨੇ। ਇਹਦੇ ਦੋ ਕਾਰਨ ਵਿਸ਼ੇਸ਼ ਤੌਰ ਦੇ ਉੱਤੇ ਦੱਸੇ ਗਏ ਨੇ। ਵੈਸੇ ਤਾਂ ਬਹੁਤ ਛੋਟੇ-ਛੋਟੇ ਕਾਰਨ ਹੈਗੇ ਨੇ, ਪਰ ਖਾਸ ਕਰਕੇ ਨਤੀਜੇ ਵਾਲੇ ਦਿਨ ਯਾਨੀ ਕਿ ਲੰਘੇ ਕੱਲ ਇਹ ਦੋ ਕਾਰਨ ਮੁੱਖ ਤੌਰ ਦੇ ਉੱਤੇ ਸਾਹਮਣੇ ਪੇਸ਼ ਆਏ ਨੇ, ਜਿਹੜੇ ਵਾਪਰੇ ਵੀ ਨੇ। ਖੈਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਦੀ ਛਵੀ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ ਫੈਲੀ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਚਿਹਰਾ, ਉਹਨਾਂ ਦਾ ਨਾਮ, ਉਹਨਾਂ ਦਾ ਕਿਰਦਾਰ ਹਰ ਕੋਈ ਜਾਣਦਾ। ਇਸ ਸਮੇਂ ਦੇ ਉੱਤੇ ਦੇਸ਼ ਭਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਛਵੀ ਹੈ, ਇੱਕ ਹਵਾ ਹੈ ਜੋ ਚੱਲਦੀ ਪਈ ਸੀ, ਪਰ ਉਹ ਹਵਾ ਲੰਘੇ ਕੱਲ ਮੱਧਮ ਹੁੰਦੀ ਨਜ਼ਰ ਆਈ। ਉਸ ਵੇਲੇ ਜਦੋਂ ਆਪਣੀ ਸੀਟ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹਿਲੇ ਦੋ ਰਾਊਂਡ ਦੇ ਦੌਰਾਨ ਪਛੜਦੇ ਨਜ਼ਰ ਆਏ, ਯਾਨੀ ਕਿ ਟ੍ਰੇਲ ਕਰਦੇ ਨਜ਼ਰ ਆਏ ਨੇ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੇ ਵਰਕਰਜ਼ ਵਿੱਚ, ਉਹਨਾਂ ਦੇ ਸਮਰਥਕਾਂ ਦੇ ਵਿੱਚ ਜਿੰਨਾ ਉਤਸ਼ਾਹ ਸੀ, ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀ ਜਿਵੇਂ ਖਡੂਰ ਸਾਹਿਬ ਵਰਗੀ ਸਥਿਤੀ ਬਣ ਜਾਵੇ, ਕਿ ਜਿਵੇਂ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਕਦੀ ਦੂਸਰੇ ਨੰਬਰ ਤੇ ਆ ਹੀ ਨਹੀਂ ਸਕੇ, ਹੌਲੀ-ਹੌਲੀ ਕਰਕੇ ਉਹਨਾਂ ਦਾ ਗ੍ਰਾਫ ਵੱਧਦਾ ਗਿਆ, ਉਵੇਂ ਪ੍ਰਤੀਤ ਹੋ ਰਿਹਾ ਸੀ ਇਹਨਾਂ ਸਾਰਿਆਂ ਨੂੰ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਇਸੇ ਤਰ੍ਹਾਂ ਦਾ ਗ੍ਰਾਫ ਰਹੇਗਾ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪ ਕਿਹਾ ਸੀ ਕਿ ਪੰਜ ਲੱਖ ਵੋਟਾਂ ਦਾ ਜਿਹੜਾ ਫਰਕ ਰਹੇਗਾ ਉਹਨਾਂ ਦਾ ਤੇ ਬਾਕੀ ਪਾਰਟੀਆਂ ਦਾ, ਪਰ ਤਾਂ ਵੀ ਦੂਜੇ ਰਾਊਂਡ ਤੱਕ ਪ੍ਰਧਾਨ ਮੰਤਰੀ ਟ੍ਰੇਲ ਕਰਦੇ ਨਜ਼ਰ ਆਏ ਨੇ, ਯਾਨੀ ਕਿ ਦੂਜੇ ਨੰਬਰ ਦੇ ਉੱਤੇ ਨਜ਼ਰ ਆਏ ਨੇ। ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ। ਦੁਪਹਿਰ ਬਾਰਾਂ ਵਜੇ ਤੱਕ ਪ੍ਰਧਾਨ ਮੰਤਰੀ ਦੇ ਵੋਟਾਂ ਦੀ ਇਹ ਸਥਿਤੀ ਬਰਕਰਾਰ ਸੀਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟ੍ਰੇਲ ਕਰਦੇ ਨਜ਼ਰ ਆਏ, ਪਰ ਉਸ ਤੋਂ ਬਾਅਦ ਉਹਨਾਂ ਦਾ ਗ੍ਰਾਫ ਜ਼ਰੂਰ ਉੱਪਰ ਚੜ੍ਹਿਆ। ਪਰ ਜਿੰਨੀ ਦੇਰ ਤੱਕ ਪ੍ਰਧਾਨ ਮੰਤਰੀ ਹੇਠਲੇ ਨੰਬਰਾਂ ਦੇ ਉੱਤੇ ਰਹੇ ਨੇ, ਉੱਥੇ ਓਨੇ ਸਮੇਂ ਦੌਰਾਨ ਇਹ ਸਪਸ਼ਟ ਹੋ ਗਿਆ ਸੀ ਕਿ ਕਿਤੇ ਨਾ ਕਿਤੇ ਹੁਣ ਲੋਕ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਤੋਂ ਨਾ ਖੁਸ਼ ਹੋ ਰਹੇ ਨੇ, ਜਾਂ ਫਿਰ ਲੋਕਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਰੁਝਾਨ ਹੈ ਉਹ ਫੇਡ ਹੁੰਦਾ ਜਾ ਰਿਹਾ। ਹਾਲਾਂਕਿ ਸਰਕਾਰ ਤਾਂ ਜ਼ਰੂਰ ਮੋਦੀ ਸਰਕਾਰ ਨੇ ਬਣਾ ਲਈ ਹੈ, ਪਰ ਦੂਜੇ ਪਾਸੇ ਹੁਣ ਗੱਲ ਇਹ ਹੈ ਕਿ ਕੀ ਇਸ ਸੈਸ਼ਨ ਤੋਂ ਬਾਅਦ ਇਹ ਰੁਝਾਨ ਬਰਕਰਾਰ ਰਹਿ ਸਕੇਗਾ, ਜਾਂ ਫਿਰ ਇਸ ਤੋਂ ਬਾਅਦ ਜਿਵੇਂ I N D I A ਗੱਠਜੋੜ ਉੱਭਰਿਆ ਹੈ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ I N D I A ਗੱਠਜੋੜ ਨੇ ਖਾਸੇ ਅੰਕ, ਖਾਸੇ ਵੋਟ ਹਾਸਲ ਕਰਕੇ ਤੇ ਇੱਕ ਵੱਖਰਾ ਰਿਕਾਰਡ ਬਣਾਇਆ ਆ, ਜਿਸ ਦੇ ਨਾਲ ਐਨ ਡੀ ਏ ਸਰਕਾਰ ਜਿਹੜੀ ਹੈ, ਖਾਸ ਕਰਕੇ ਭਾਜਪਾ ਸਰਕਾਰ ਜਿਹੜੀ ਕੇਂਦਰ ਦੇ ਵਿੱਚ ਹੁਣ ਆਈ ਹੈ, ਉਸ ਨੂੰ ਇੱਕ ਸਿੱਧੀ ਟੱਕਰ ਮਿਲੀ ਹੈ। ਪਰ ਇੱਥੇ ਹੁਣ ਜੇ ਪ੍ਰਧਾਨ ਮੰਤਰੀ ਦੇ ਗ੍ਰਾਫ ਦੀ ਗੱਲ ਕਰੀਏ, ਉਹ ਹੇਠਾਂ ਜਾਂਦਾ ਪ੍ਰਤੀਤ ਹੋਇਆ। ਹਾਲਾਂਕਿ ਜ਼ਰੂਰ ਪ੍ਰਧਾਨ ਮੰਤਰੀ ਜਿੱਤ ਗਏ ਨੇ, ਪਰ ਲੰਘੇ ਕੱਲ ਦੁਪਹਿਰ ਦੋ ਵਜੇ ਤੱਕ ਪ੍ਰਧਾਨ ਮੰਤਰੀ ਟ੍ਰੇਲ ਕਰਦੇ ਦੱਸੇ ਗਏ ਨੇ, ਯਾਨੀ ਕਿ ਪ੍ਰਧਾਨ ਮੰਤਰੀ ਦੇ ਵੋਟ ਜਿਹੜੇ ਨੇ ਉਹ ਕੰਪੈਰੀਟਿਵਲੀ ਘੱਟ ਹੇਠਲੇ ਨੰਬਰਾਂ ਦੇ ਉੱਤੇ ਰਹਿੰਦੇ ਨਜ਼ਰ ਆਏ ਨੇ। ਅੰਤ ਵਿੱਚ ਆ ਕੇ ਪ੍ਰਧਾਨ ਮੰਤਰੀ ਦਾ ਗ੍ਰਾਫ ਜਿਹੜਾ ਉਹ ਵਧਣ ਲੱਗਿਆ ਸੀ, ਜਿਸ ਤੋਂ ਇਹ ਕਲੀਅਰ ਹੁੰਦਾ, ਭਲੀ ਭਾਂਤ ਕਲੀਅਰ ਹੁੰਦਾ ਕਿ ਪ੍ਰਧਾਨ ਮੰਤਰੀ ਦਾ ਗ੍ਰਾਫ ਹੁਣ ਹੇਠਾਂ ਲੱਥਣ ਲੱਗ ਗਿਆ। ਹੁਣ ਉਹ ਰੁਝਾਨ ਬੀਜੇਪੀ ਦਾ, ਭਾਜਪਾ ਸਰਕਾਰ ਦਾ ਜਾਂ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਰਹਿ ਨਹੀਂ ਗਿਆ, ਕਿਉਂਕਿ ਲੰਘੇ ਸਮੇਂ ਦੇ ਵਿੱਚ ਕਾਂਗਰਸ ਨੇ ਵੀ ਬੜੀ ਮਿਹਨਤ ਕੀਤੀ ਹੈ ਔਰ ਹੁਣ ਐਕਿਊਮੂਲੇਟਿਵ ਵੋਟਸ ਸਨ, ਕਿਉਂਕਿ ਕਾਂਗਰਸ ਨੇ ਹੱਥ ਮਿਲਾ ਲਏ ਸਨ ਵੱਖ-ਵੱਖ ਪਾਰਟੀਆਂ ਦੇ ਨਾਲ, ਖਾਸ ਕਰਕੇ I N D I A ਗੱਠਜੋੜ ਜਿਹੜਾ ਕਾਰਜਸ਼ੀਲ ਸੀਗਾ ਉਸ ਦੇ ਆਧਾਰ ਦੇ ਉੱਤੇ ਵੀ ਖਾਸੀ ਟੱਕਰ ਜਿਹੜੀ ਹੈ ਉਹ ਵੇਖਣ ਨੂੰ ਮਿਲੀ। ਔਰ ਇੱਕ ਦੂਸਰਾ ਕਾਰਨ ਵੀ ਹੈ, ਦੂਸਰਾ ਕਾਰਨ ਜਿਹੜਾ ਉਹ ਫੈਜ਼ਾਬਾਦ। ਫੈਜ਼ਾਬਾਦ ਉਹ ਏਰੀਆ, ਉਹ ਹਲਕਾ ਜਿੱਥੇ ਅਯੁੱਧਿਆ ਦਾ ਰਾਮ ਮੰਦਿਰ ਸੁਸ਼ੋਭਿਤ ਹੈਗਾ, ਜਿੱਥੇ ਅਯੁੱਧਿਆ ਦਾ ਰਾਮ ਮੰਦਿਰ ਬਣਾਇਆ ਗਿਆ, ਉਸ ਫੈਜ਼ਾਬਾਦ ਤੋਂ ਸਮਾਜਵਾਦੀ ਪਾਰਟੀ ਜਿਹੜੀ ਹੈ ਉਹ ਖਾਸੇ ਲੰਮੇ ਸਮੇਂ ਤੱਕ ਅੱਗੇ ਰਹੀ ਹੈ। ਸਮਾਜਵਾਦੀ ਪਾਰਟੀ ਫੈਜ਼ਾਬਾਦ ਤੋਂ ਅੱਗੇ ਰਹੀ ਹੈ, ਜਿਸ ਤੋਂ ਇਹ ਸਾਫ਼ ਪਤਾ ਲੱਗਦਾ ਰਿਹਾ ਉਸ ਵੇਲੇ ਤੱਕ ਜਦ ਤੱਕ ਰਿਜ਼ਲਟਸ ਨਹੀਂ ਡਿਕਲੇਅਰ ਹੋਏ ਸਨ ਜਾਂ ਫਿਰ ਉਹ ਗ੍ਰਾਫ ਜਦ ਤੱਕ ਬੀਜੇਪੀ ਦਾ ਵਧਿਆ ਨਹੀਂ ਸੀ ਕਿ ਕਿਤੇ ਨਾ ਕਿਤੇ ਰਾਮ ਮੰਦਰ ਵਾਲਾ ਵੀ ਮਾਮਲਾ ਚੱਲਿਆ ਨਹੀਂ, ਰਾਮ ਮੰਦਰ ਵਾਲਾ ਜਿਹੜਾ ਰਾਮਬਾਨ ਸੀਗਾ ਬੀਜੇਪੀ ਦਾ ਉਹ ਵੀ ਨਹੀਂ ਚੱਲ ਸਕਿਆ। ਜਿਹੜੀ ਇੰਨੀ ਮੁਸ਼ੱਕਤ ਦੇ ਨਾਲ ਬੜੀ ਦੇਰ ਪਹਿਲਾਂ, ਚੋਣਾਂ ਤੋਂ ਠੀਕ ਪਹਿਲਾਂ ਇਹ ਇਨੌਗਰੇਸ਼ਨ ਕਰਵਾਈ ਗਈ, ਉਸ ਇਨੌਗਰੇਸ਼ਨ ਦਾ ਕੋਈ ਫਾਇਦਾ ਜਿਹੜਾ ਉਹ ਬੀਜੇਪੀ ਨੂੰ ਹੁੰਦਾ ਨਹੀਂ ਪ੍ਰਤੀਤ ਹੋਇਆ। ਖਾਸ ਕਰਕੇ ਯੂਪੀ ਦੇ ਵਿੱਚ ਰੁਝਾਨ ਜਿਹੜਾ ਬੀਜੇਪੀ ਦਾ ਉਹ ਖਾਸਾ ਹੇਠਾਂ ਜਾਂਦਾ ਪ੍ਰਤੀਤ ਹੋਇਆ, ਅੱਗੇ ਨਾਲੋਂ ਖਾਸਾ ਹੇਠਾਂ ਜਾਂਦਾ ਪ੍ਰਤੀਤ ਹੋਇਆ। ਔਰ ਜੇ ਨੈਸ਼ਨਲ ਅੰਕੜਿਆਂ ਦੀ ਗੱਲ ਕਰੀਏ ਤਾਂ ਉਹਨਾਂ ਮੁਤਾਬਕ ਬੀਜੇਪੀ ਨੂੰ ਸਿੱਧੀ ਟੱਕਰ ਮਿਲੀ ਹੈ ਔਰ ਜਿਹੜੀਆਂ ਗੱਲਾਂ ਚਾਰ ਸੌ ਪਾਰ ਤੱਕ ਕੀਤੀਆਂ ਜਾ ਰਹੀਆਂ ਸੀ ਉਹ ਹੁਣ ਤਿੰਨ ਸੌ ਵੀ ਨਹੀਂ ਪਹੁੰਚਿਆ ਅੰਕ, ਉਸ ਅੰਕ ਨੇ ਤਿੰਨ ਸੌ ਵੀ ਪਾਰ ਨਹੀਂ ਕੀਤਾ, ਉਹ ਇਹ ਹੈਰਾਨੀ ਦੀ ਗੱਲ ਹੈ। ਖੈਰ, ਆਉਂਦਾ ਸਮਾਂ ਭਾਜਪਾ ਦੇ ਵਾਸਤੇ ਕੀ ਲੈ ਕੇ ਆਵੇਗਾ ਇਹ ਇੱਕ ਵੱਡਾ ਸਵਾਲ ਹੋ ਸਕਦਾ ਹੈ ਕਿ ਕੀ ਭਾਜਪਾ ਦਾ ਗ੍ਰਾਫ ਨੈਸ਼ਨਲ ਲੈਵਲ ਦੇ ਉੱਤੇ ਹੇਠਾਂ ਡਿੱਗਦਾ ਪਿਆ। ਹੁਣ ਸੂਬੇ ਪੱਧਰ ਦੀ ਗੱਲ ਨਹੀਂ ਰਹਿ ਗਈ, ਸੂਬੇ ਪੱਧਰ ਦੇ ਵਿੱਚ ਜ਼ਰੂਰ ਜਿੰਨਾ ਜਿੰਨਾ ਆਪਾਂ ਮਿਨਿਊਟ ਹੁੰਦੇ ਜਾਵਾਂਗੇ, ਜਿੰਨਾ ਜਿੰਨਾ ਆਪਾਂ ਜ਼ੂਮ ਕਰਕੇ ਵੇਖਦੇ ਜਾਵਾਂਗੇ, ਓਨਾ ਕੰਪਲੈਕਸ ਸਟਰਕਚਰ ਜਿਹੜਾ ਪੋਲਿਟਿਕਸ ਦਾ ਹੈਗਾ ਉਹ ਨਜ਼ਰ ਆਵੇਗਾ। ਪਰ ਤਾਂ ਵੀ ਜੇ ਆਪਾਂ ਨੈਸ਼ਨਲ ਲੈਵਲ ਦੇ ਉੱਤੇ ਵੀ ਇੱਕ ਉੱਡਵੀਂ ਝਾਤ ਮਾਰਦੇ ਹਾਂ ਤੇ ਭਾਜਪਾ ਦੇ ਵਾਸਤੇ ਜ਼ਰੂਰ ਨੈਸ਼ਨਲ ਲੈਵਲ ਦੇ ਉੱਤੇ ਪ੍ਰੋਬਲਮਸ ਖੜੀਆਂ ਹੋ ਸਕਦੀਆਂ ਨੇ। ਹੁਣ ਟੱਕਰ I N D I A ਗੱਠਜੋੜ ਦੇ ਨਾਲ ਹੈਗੀ ਹੈ ਔਰ ਆਉਂਦਾ ਸਮਾਂ ਹੋ ਸਕਦਾ ਕਿ ਹੋਰ ਵੀ ਤਣਾਅਪੂਰਵਕ ਰਵੇ। ਨਤੀਜਿਆਂ ਨੇ ਵੱਡਾ ਝਟਕਾ ਜ਼ਰੂਰ ਦਿੱਤਾ ਹੈ। ਜਿਹੜੀ ਹਾਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਨਜ਼ਰ ਆ ਰਹੀ ਹੈ ਜਿੱਤਣ ਤੋਂ ਬਾਅਦ, ਉਸ ਦੇ ਪਿੱਛੇ ਕਿੰਨਾ ਗਮ ਤੇ ਕਿੰਨਾ ਡਰ ਹੈ ਇਹ ਸਮਝਿਆ ਜਾ ਸਕਦਾ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.